ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਸਾਹਿਬ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ। ਸਾਰੀਆਂ ਦੇ ਸਾਰੀਆਂ ਤੁਹਾਨੂੰ ਸੂਈਆਂ ਦਿਖਾਉਣੀਆਂ, ਸਾਰੀਆਂ ਬੱਚੇ ਵਾਲੀਆਂ ਤੁਹਾਨੂੰ ਦਿਖਾਵਾਂਗੇ। ਵਿੱਚੋਂ ਕੁਝ ਬੱਚੇ ਉੱਚੇ ਵੀ ਆ, ਕੁਝ ਤਾਜ਼ੇ ਆ। ਵੀਡੀਓ ਜਿਹੜੀ ਸਾਰੀ ਤਾਂ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਭਾਜੀ ਹਰਪ੍ਰੀਤ ਜੀ।
ਮਸਾਂ ਹੀ ਦਰਸ਼ਨ ਹੋਏ ਤੁਹਾਡੇ ਅੱਜ।
ਤੁਹਾਨੂੰ ਪਤਾ ਝੋਨੇ ਝਾਨੇ ਲਾਉਣ ਡਏ ਹਾਂ ਤੇ ਹੁਣ ਹੌਲੀ ਹੌਲੀ ਫਿਰ ਇਸੇ ਤਰ੍ਹਾਂ ਕੰਮ ਚੱਲਦਾ ਰਹੇਗਾ।
ਜ਼ਿਆਦਾ ਰਾਜਨੀਤੀ 'ਚ ਹੀ ਰਹਿੰਦੇ ਜੀ ਅੱਜ ਕੱਲ੍ਹ।
ਉਹ ਤੁਹਾਨੂੰ ਪਤਾ ਭਾਜੀ ਸਾਰੇ ਕੰਮ ਹੀ ਕਰਨੇ ਪੈਂਦੇ ਆ।
ਹਾਂਜੀ ਹਾਂਜੀ, ਵੋਟਾਂ ਦਾ ਵੀ ਜ਼ੋਰ ਸੀ ਪਿੱਛੇ ਜੇ, ਤਾਈਓ ਕਰਕੇ ਵੀ ਵੀਡੀਓ ਨਹੀਂ ਪਾਈ ਗਈ।
ਹਾਂਜੀ ਹਾਂਜੀ। ਉਹ ਜਲ ਜਲੰਧਰ ਦੇ ਕਰਕੇ ਨਾ ਭਾਜੀ ਫਿਰ ਥੋੜ੍ਹਾ ਜਿਹਾ ਉੱਧਰ ਵੀ ਧਿਆਨ ਰੱਖਣਾ ਪੈਂਦਾ, ਜਾਣਾ ਆਉਣਾ ਪੈਂਦਾ ਜੀ। ਤੇ ਹੁਣ ਤੇ ਠੀਕ ਹੈ ਭਾਜੀ, ਕਿਰਪਾ ਹੋ ਗਈ ਉੱਥੇ ਤੇ।
ਠੀਕ ਠੀਕ ਆ। ਠੀਕ ਆ, ਠੀਕ।
ਹਾਂਜੀ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਵੀਰ ਜੀ ਨਾਮ ਮੇਰਾ ਗੁਰਦੀਪ ਸਿੰਘ, ਪਿੰਡ ਪ੍ਰਾਚਾ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ ਆਪਣਾ ਸੱਤਰ ਬਤਾਲੀ ਗਿਆਰਾਂ ਛਿਆਸੀ ਤਿਰਾਸੀ।
ਹਾਂਜੀ, ਠੀਕ ਆ। ਤੇ ਅੱਜ ਸਾਰੀਆਂ ਹੀ ਸੂਈਆਂ ਹਨ ਆਪਣੇ ਕੋਲ, ਗੱਭਣ ਕੋਈ ਨਹੀਂ?
ਹਾਂਜੀ ਵੀਰ ਜੀ, ਸਾਰੀਆਂ ਸੂਈਆਂ ਵਾ, ਕਿਸੇ ਦਾ ਉੱਚਾ ਬੱਚਾ, ਕੋਈ ਤਾਜੀ ਸੂਈ ਆ।
ਠੀਕ ਆ,
ਮੈਂ ਕਿਹਾ ਇੱਕ ਵਾਰ ਸਾਰਾ ਮਾਲ ਕੱਢ ਦਈਏ, ਫਿਰ ਤੂੰ ਨਵੇਂ ਸਿਰੇ ਪਾਇਆ ਕਰਾਂਗੇ, ਲਿਆਇਆ ਕਰਾਂਗੇ।
ਠੀਕ ਹੈ। ਹੁਣ ਅੱਜ ਇਹ ਵੀ ਇੱਕ ਵਾਰੀ ਸਾਰਾ ਵੇਲ ਕਰ ਦੇਣਾ, ਕੋਈ ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ, ਜਿਹਨੂੰ ਕਿਸੇ ਨੂੰ ਕੋਈ ਪਸੰਦ ਹੁੰਦੀ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਸਾਰਾ ਵੇਲ ਕਰ ਦੇਣਾ ਭਾਜੀ। ਫੋਨ ਲਾਵੇ। ਹਾਂਜੀ ਹਾਂਜੀ। ਅੱਜ ਭਾਜੀ ਕੰਜ, ਝੋਟੀ, ਬੱਕਰਾ ਤੱਕ ਸਾਰੇ ਵੇਚ ਦੇਣੇ ਆ।
ਅੱਛਾ, ਜੋ ਇੱਕ ਵਾਰੀ ਸਾਰਾ ਕੁਝ ਵੇਲ ਕਰ।
ਸਾਰਾ ਬਿਲਕੁਲ ਵੇਲ ਕਰ ਦੇਣਾ।
ਠੀਕ ਹੈ ਜੀ।
ਹਾਂਜੀ।
ਐਂਡ ਤੇ ਕੱਟੀਆਂ ਕੁੱਟੀਆਂ ਵੀ ਤੁਹਾਨੂੰ ਕੁਛ ਵਿਖਾਵਾਂਗੇ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਸ ਤੋਂ ਹੀ ਆਪਾਂ ਕਰਨੀ ਆ। ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਚੌਥਾ ਦਿਨ ਸੂਈ ਨੂੰ ਹੈ ਜੇ, ਦਸ ਕਿਲੋ ਥੱਲੇ ਬੋਲਾ ਮਹੀਂ ਦੇ, ਤੇ ਉੱਦਾਂ ਸੂਆ ਜ਼ਰੂਰ ਤੀਜਾ ਚੌਥਾ ਹੋਊਗਾ, ਪਰ ਮਹੀਂ ਦੁੱਧ ਵਾਲੀ ਆ, ਖੁੱਲੀ ਡੁੱਲੀ ਦੇ, ਇਹਨੂੰ ਲੇਟੀ ਲੂਟੀ ਕੁਛ ਨਹੀਂ ਪਾਇਆ, ਬਾਰਾਂ ਕੁ ਲੀਟਰ ਦੁੱਧ ਆਰਾਮ ਨਾਲ ਕਰੂਗੀ।
ਅੱਛਾ। ਅੱਛਾ। ਅੱਛਾ, ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ।
ਆਹ ਬੱਚਾ ਜਿਹੜਾ ਇਹਦਾ ਤਾਜ਼ਾ ਹੀ ਆ ਬੱਚਾ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਵਾ ਇਹਦਾ। ਇੱਕ ਆਹ ਕੱਟੀ ਬੱਝੀ ਬਾਹਰ, ਇਹ ਤੁਹਾਨੂੰ ਵਿਖਾਵਾਂਗੇ ਬਾਅਦ ਚ ਐਂਡ ਤੇ। ਇੱਕ ਉਹ ਬੱਕਰਾ ਵੀ ਤੁਹਾਨੂੰ ਦਿਖਾਉਣਾ। ਲੈ ਜਾਓ।
ਤੇ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਪੈਂਹਠ ਹਜ਼ਾਰ ਰੁਪਇਆ, ਮੌਕੇ ਤੇ ਮਾਨਤਾਨ ਕਰਾਂਗੇ।
ਮਾਨਤਾਨ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ, ਫੋਨ ਲਾਵੇ ਜ਼ਰੂਰ ਵੀਰ ਜੀ।
ਠੀਕ ਹੈ। ਤੇ ਹੁਣ ਇੱਕ ਹੋਰ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਸਿੰਗ ਇਹਦਾ ਵੀ ਇੱਕ ਥਾਂ ਨੂੰ ਆ, ਇੱਕ ਤਾਂਹ ਨੂੰ ਆ।
ਇਹ ਢਾਲੀ ਹੈ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਥੱਲੇ ਵੀਰ ਜੀ ਦੁੱਧ ਸੱਤ ਪਲੱਸ ਹੋਊਗਾ, ਪਰ ਆਪਾਂ ਤੁਹਾਨੂੰ ਸੱਤ ਕਿਲੋ ਕਵਾਂਗੇ।
ਅੱਛਾ
ਹਾਂਜੀ, ਸੂਈ ਨੂੰ ਵੀਹ ਦਿਨ ਹੋ ਗਏ, ਮਗਰ ਕੱਟੀ ਆ।
ਅੱਛਾ, ਆਹ ਕੱਟੀ ਹੈ ਇਹਦੇ ਮਗਰ। ਬਾਕੀ ਆਪਣੀ ਸਮਝ ਨਾਲ ਵਾਲੇ ਕੋਈ ਦਿਨ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦੇ।
ਹਾਂਜੀ,
ਤੇ ਤੋਰੋ ਫਿਰ ਇਹਨਾਂ ਨੂੰ। ਸੱਤ ਕਿੱਲੋ ਪੱਕਾ ਦੁੱਧ ਹੈਗਾ ਜੀ ਇਹਦੇ ਕੋਲ?
ਖੁੱਲਾ ਡੋਲਾ ਵੀਰ ਜੀ, ਸੱਤ ਕਿਲੋ ਦੁੱਧ, ਕੋਈ ਦੋ ਟਾਈਮ ਚਵਾ ਕੇ ਲਵੇ।
ਠੀਕ ਹੈ ਜੀ, ਲੈ ਜਾ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਬੱਚੇ ਨੇ ਮਾੜਾ ਜਿਹਾ ਮੂੰਹ ਨਾਲ ਮਾਰ ਦਿੱਤਾ, ਤਾਂ ਕਰਕੇ ਪਸਮਾ ਲੱਗਾ।
ਠੀਕ ਹੈ।
ਇਹਦਾ ਵੀਰ ਜੀ ਮੁੱਲ ਤੇ ਪੰਜਾਹ ਹਜ਼ਾਰ ਕਰੀਦਾ, ਪਰ ਤੁਹਾਡੇ ਵਾਸਤੇ ਛਿਆਲੀ ਹਜ਼ਾਰ ਦੀ ਮਹੀਂ ਦੇ ਦਾਂਗੇ।
ਅੱਛਾ, ਛਿਆਲੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ,
ਤੇ ਬਾਕੀ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਚਲੋ ਹਾਂਜੀ, ਫੋਨ ਜ਼ਰੂਰ ਲਾਵੇ।
ਤੇ ਹੁਣ ਇੱਕ ਆਹ ਮੱਝ ਤੁਹਾਨੂੰ ਸਰੀਰੋਂ ਕਾਫੀ ਭਾਰੀ ਮੱਝ ਤੁਹਾਨੂੰ ਦਿਖਾਉਣੀ ਹੈ, ਚੰਗੇ ਨਿੱਗਰ ਸਰੀਰ ਦੀ ਆ। ਤੇ ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹ ਥੱਲੇ ਵੀਰ ਜੀ ਦੁੱਧ ਨੌ ਕਿਲੋ ਆ, ਸੂਈ ਨੂੰ ਡੇਢ ਦੋ ਮਹੀਨੇ ਹੋ ਗਏ ਆ।
ਅੱਛਾ ਅੱਛਾ, ਥੋੜਾ ਉੱਚਾ ਬੱਚਾ ਇਹਦਾ, ਆਹ ਕੱਟਾ ਜੀ ਇਹਦਾ, ਉੱਚੇ ਬੱਚਾ ਥੋੜਾ।
ਹਾਂਜੀ ਹਾਂਜੀ ਹਾਂਜੀ, ਇਹ ਕੱਟਾ ਬੈਠਾ।
ਠੀਕ ਆ। ਤੇ ਇਹਦੇ ਕੋਲ ਦੁੱਧ ਪੱਕਾ ਕਿੰਨਾ ਜੇ?
ਇਹ ਥੱਲੇ ਵੀਰ ਜੀ ਦੁੱਧ ਨੌ ਕਿਲੋ, ਕੋ ਦੋ ਟਾਈਮ ਚਵਾ ਕੇ ਲਵੇ।
ਤੋਰੋ ਫਿਰ ਇਹਨੂੰ।
ਹਾਂਜੀ,
ਤੇ ਚੰਗੀ ਸਾਂਭੀ ਸੁੰਭੀ ਆ ਫਿੱਦੀ ਉਹਨਾਂ ਨੇ। ਲੈ ਜਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ, ਨੌ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਪੱਕਾ ਹੈਗਾ।
ਤੇ ਇਹਦਾ ਮੁੱਲ ਫਿਰ?
ਇਹਨੂੰ ਵੀਰ ਜੀ ਵੀਹ ਦਿਨ ਹੋ ਗਏ ਬਣੀ ਨੂੰ, ਟੀਕਾ ਭਰਾਇਆ ਵਾ ਤੇ ਮੁੱਲ ਇਹਦਾ ਵੀ ਪੈਂਹਠ ਹਜ਼ਾਰ ਕਰਾਂਗੇ, ਮੌਕੇ ਤੇ ਮਾਣ ਤਾਨ ਕਰਾਂਗੇ।
ਅੱਛਾ, ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਗਾਂ ਵਾ, ਇਹਦੇ ਬਾਰੇ ਵੀ ਦੱਸ ਦਿਓ।
ਇਹਦੇ ਵੀਰ ਜੀ ਕੋਈ ਰੱਸੀ ਨਿਆਣਾ ਨਹੀਂ ਪਾਉਣਾ।
ਅੱਛਾ।
ਇਹ ਥੱਲੇ ਦੁੱਧ ਮੈਂ ਅਠਾਰਾਂ ਉੱਨੀ ਕਿਲੋ ਚੋਇਆ, ਦੋ ਮਹੀਨੇ ਸੂਈ ਨੂੰ ਹੋ ਗਏ ਆ।
ਅੱਛਾ।
ਇਹ ਸਿਰਫ ਚੱਡਾ ਥੋੜਾ ਜਿਹਾ ਕਸਮਾਂ ਰੱਖਦੀ, ਜਿਹਦੇ ਕਰਕੇ ਇਹ ਗਾਈ ਨਹੀਂ ਵਿਕੀ ਮਤਲਬ ਹਨਾ।
ਅੱਛਾ।
ਹੁਣ ਮੈਂ ਆਪਾਂ ਦੇ ਦੇਣੀ, ਹੁਣ ਇਹ ਥੱਲੇ ਦੁੱਧ ਦਸ ਕਿਲੋ ਕੋਈ ਦੋ ਟਾਈਮ ਚਵਾ ਕੇ ਲਵੇ।
ਪੱਕਾ ਦੁੱਧ ਹੈਗਾ ਦਸ ਕਿੱਲੋ ਹੁਣ?
ਹਾਂਜੀ, ਦਸ ਲੀਟਰ ਦੁੱਧ ਕੋਈ ਦੋ ਟਾਈਮ ਤਸੱਲੀ ਨਾਲ ਚੋਵੇ, ਕੋਈ ਰੱਸੀ ਨਹੀਂ ਪਾਉਣੀ, ਕੋਈ ਨਿਆਣਾ ਨਹੀਂ, ਮਗਰ ਵੱਛੀ ਦੋ ਮਹੀਨੇ ਦੀ।
ਅੱਛਾ, ਆਹ ਵੱਛੀ ਆ ਨਾ ਇਹਦੇ ਮਗਰ।
ਹਾਂਜੀ,
ਚਲੋ ਖੋਲੋ ਫਿਰ, ਤੋਰ ਦਈਏ ਇਹਨੂੰ। ਬਾਕੀ ਕਿਸੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਵਾ, ਇੱਕ ਵਾਰੀ ਫੋਨ ਲਾਵੇ, ਮਾਨ ਤਾਨ ਜਿਹੜਾ ਮੌਕੇ ਤੇ ਸਾਰੀਆਂ ਚ ਹੋ ਜਾਊਗਾ। ਇੱਕ ਵਾਰੀ ਵੇਲ ਕਰ ਦੇਣੀ ਵੀਰ ਜੀ ਉਹਨਾਂ ਨੇ ਇਹਨਾਂ ਸਾਰੀਆਂ ਦੀ। ਲੈ ਜਾਓ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਕਰੀਦਾ ਤੀਹ ਹਜ਼ਾਰ ਰੁਪਇਆ, ਤੀਹ ਹਜ਼ਾਰ ਰੁਪਇਆ ਮੁੱਲ ਕਰਾਂਗੇ, ਬਾਕੀ ਮੌਕੇ ਤੇ ਵਾਧਾ ਘਾਟਾ ਹੋ ਜਾਊਗਾ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਐਂਡ ਤੇ ਆ ਸਾਹੀਵਾਲ ਗਾਂ ਆ ਗਈ ਆ, ਠੰਡੀ ਸੀਲ ਜੇ?
ਵੀਰ ਜੀ, ਸਾਹੀਵਾਲ ਤੋਂ ਲੋਕ ਡਰਦੇ ਆ, ਇਹ ਤੋਂ ਡਰਨ ਦੀ ਕੋਈ ਲੋੜ ਨਹੀਂ ਆ।
ਅੱਛਾ,
ਇਹਦੀ ਫੈਟ ਵੀ ਚੰਗੀ ਆ, ਹੈ ਵੀ ਮਗਰ ਵੱਛੀ ਆ, ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ ਤੇ ਬਿਲਕੁਲ ਠੰਡੀ ਧੀਰੀ ਆ।
ਠੀਕ ਆ। ਠੀਕ ਆ।
ਰੱਸੀ ਪਾਉਣੀ ਆ, ਲੱਤਾਂ ਜੋੜ ਕੇ ਕਿਤੇ ਹਿੱਲੂਗੀ ਨਾ ਕਿਤੇ ਮਾਸਾ ਜਿੰਨਾ ਵੀ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ ਪੱਕਾ?
ਹਾਂਜੀ, ਤਸੱਲੀ ਨਾਲ, ਕੋਈ ਉਹ ਨਹੀਂ ਆ। ਦੁੱਧ ਵੀਰ ਜੀ ਦਸ ਲੀਟਰ ਆ, ਐਵੇਂ ਝੂਠ ਕਿਉਂ ਮਾਰਨਾ, ਜਿੰਨਾ ਹੈਗਾ ਹੁਣ ਦਸ ਲੀਟਰ ਨੂੰ ਖੁੱਲਾ ਡੁੱਲਾ, ਦੋ ਟਾਈਮ ਚੋਏ, ਤਿੰਨ ਟਾਈਮ ਚੋਏ ਕੋਈ ਆ।
ਪੱਕਾ ਦੁੱਧ ਹੈਗਾ ਦਸ ਲੀਟਰ। ਤੋਰੋ ਫਿਰ ਇਹਨੂੰ, ਲੈ ਜਾਓ। ਤੇ ਇਹਦਾ ਕਿੰਨਾ ਮੁੱਲ ਜੇ ਫਿਰ?
ਇਹਦਾ ਵੀਰ ਜੀ ਮੁੱਲ ਤੇ ਕਰਾਂਗੇ ਪੈਂਤੀ ਹਜ਼ਾਰ ਰੁਪਈਆ, ਮੌਕੇ ਤੇ ਮਾਨਤਾਨ ਹੋਏਗਾ।
ਹਾਂਜੀ,
ਥਣ ਬਿਲਕੁਲ ਮੱਝਾਂ ਵਾਲਾ ਦੋਹਰਾ ਥਣ ਲੱਗਾ ਵਾ।
ਠੀਕ ਹੈ ਜੀ।
ਹਾਂਜੀ
ਠੀਕ ਹੈ। ਤੇ ਹੁਣ ਕੱਟੀ ਵੀ ਦਿਖਾ ਦਈਏ ਇੱਕ ਕੱਟੀ ਜਿਹੜੀ ਤੁਹਾਨੂੰ ਦਿਖਾਉਣੀ।
ਹਾਂਜੀ ਵੀਰ ਜੀ, ਹਾਈਟ ਵੇਖ ਲਓ ਕੱਟੀ ਦੀ, ਚਾਰ ਫੁੱਟ ਹਾਈਟ ਹੈ ਘੱਟੋ ਘੱਟ ਵੀ।
ਠੀਕ ਹੈ, ਪੂਰੀ ਜਵਾਨ ਕੱਟੀ ਹੈਗੀ, ਥੱਲੇ ਝੋਲੀ ਵੀ ਦੇਖ ਸਕਦੇ ਜੇ, ਚੰਗੀ ਆ ਜਿਹੜੀ ਇਹਦੀ।
ਇਹ ਵੀਰ ਜੀ ਰਾਜਸਥਾਨ ਦੀ ਝੋਟੀ ਥੱਲੇ ਮੈਂ ਸਾਢੇ ਉੱਨੀ ਵੀਹ ਲੀਟਰ ਦੁੱਧ ਚੋਇਆ, ਉਹ ਚੌਥੇ ਸੂਏ ਮਹੀਂ ਸੀ ਜਿਹਦੀ ਕੱਟੀ ਮਗਰੋਂ ਲਾਈ ਆ।
ਅੱਛਾ।
ਹਾਂ, ਇੱਕ ਲੱਖ ਤੇ ਅੱਸੀ ਹਜ਼ਾਰ ਦੀ ਦੀ ਮਾਂ ਵੇਚੀ ਆ ਇਸ ਸੂਏ, ਤੇ ਡੇਢ ਸਾਲ ਦੀ ਇਹ ਕੱਟੀ ਹੋਈ ਆ।
ਅੱਛਾ, ਠੀਕ ਹੈ,
ਹੁਣ ਤੇ ਜਿਹੜਾ ਵੀਰ ਲੈ ਜਾਏਗਾ ਉਹ ਸਮਝ ਲਓ ਵੀ ਜਾ ਕੇ ਰਕਮ ਇਕੱਠੀ ਕਰਨ ਵਾਲੀ ਗੱਲ ਹੀ ਆ।
ਠੀਕ ਹੈ।
ਹਾਂਜੀ,
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖਣਾ ਜੀ?
ਇਹਦਾ ਵੀਰ ਜੀ ਮੁੱਲ ਕਰਾਂਗੇ ਪੰਜਾਹ ਹਜ਼ਾਰ ਰੁਪਈਆ।
ਅੱਛਾ,
ਬਾਕੀ ਚਲੋ ਜੇ ਕਿਸੇ ਨੂੰ ਚੰਗੀ ਲੱਗੂ ਤੇ ਕੋਈ ਫੋਨ ਲਾਵੇ, ਨਾ ਲੱਗੇਗੀ ਤੇ ਕੋਈ ਗੱਲ ਨਹੀਂ।
ਠੀਕ ਆ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਆ ਬਾਕੀ ਤੁਸੀਂ ਦੇਖ ਸਕਦੇ ਜੀ, ਬਾਕੀ ਸੋਹਣੀ ਕੱਟੀ ਆ, ਚਲੋ ਚੰਗੇ ਕੱਦ ਕਾਠ ਦੀ ਆ।
ਅਜੇ ਡੇਢ ਸਾਲ ਦੀ ਭੁੱਖੀ ਆ ਤੇ ਠੰਡੀ ਧੀਰੀ ਆ ਬਿਲਕੁਲ।
ਤੇ ਇੱਕ ਬੱਕਰਾ ਵੀ ਜੇ,
ਬੱਕਰਾ ਵੀ ਦੇ ਦੇਣਾ ਵੀਰ ਜੀ।
ਇਹਦਾ ਕੀ ਮੁੱਲ ਜੀ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ, ਕੋਈ ਫੋਨ ਲਾਵੇ ਤੇ।
ਅੱਛਾ,
ਘੋਡਾ ਬੱਕਰਾ ਬਿਨਾਂ ਸਿੰਗਾਂ ਤੋਂ, ਅਜੇ ਹੈ ਵੀ ਛੋਟਾ ਹੀ ਆ।
ਠੀਕ ਹੈ ਜੀ, ਠੀਕ ਆ,
ਇਹ ਬੱਕਰਾ ਬਹੁਤ ਤਗੜਾ ਬਣਨਾ ਭਾਜੀ।
ਠੀਕ ਆ।
ਹਾਂਜੀ,
ਤੇ ਹੋਰ ਕੁਛ ਹੈ ਵੇਚਣ ਲਈ ਕਿ ਬਸ?
ਬਸ ਧੰਨਵਾਦ। ਹੁਣ ਬੁਲਟ ਇੱਕ ਹੈਗਾ ਸੀ ਕੱਲ੍ਹ ਦਾ ਵੇਚਤਾ।
ਅੱਛਾ, ਬੁਲਟ ਵੇਚਤਾ ਜੀ, ਠੀਕ ਆ।
ਹਾਂਜੀ।
ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਆਓ ਇੱਥੇ, ਮਰਜ਼ੀ ਨਾਲ ਆਪਣੀ ਮਰਜ਼ੀ ਕਰੋ, ਆਪਣੀ ਤਸੱਲੀ ਕਰੋ, ਆਪਣੀਆਂ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।